Dhangurugobindsinghji channel subscribe ਕਰ ਲਿਓ ਸੰਗਤ ਜੀ, ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸੰਤ ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਉਹ ਸੱਚ ਕਿੱਥੋਂ ਆਉਂਦੀ ਹੈ ਸ਼ਸਤਰਾਂ ਨੂੰ ਚੁੱਕਣ ਦੀ ਤਾਕਤ। ਦਸਮ ਪਿਤਾ ਜੀ ਦੇ ਹਥਿਆਰ ਸ਼ਸਤਰ ਆਮ ਇਨਸਾਨ ਚੁੱਕ ਨਹੀਂ ਸਕਦਾ, ਇਹ ਬਾਬਾ ਜੀ ਤੇ ਕਿਰਪਾ ਕਿਵੇਂ ਹੈ, ਉਹ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਪਿਆਰਿਓ। ਜਿਸ ਤੇ ਗੁਰੂ ਮਿਹਰਬਾਨ ਹੋ ਜਾਏ, ਜਿਸ ਤੇ ਗੁਰੂ ਕਿਰਪਾ ਕਰਦੇ ਪਿਆਰਿਓ, ਉਹ ਤਾਂ ਫਿਰ ਪਾਰ ਹੋ ਜਾਂਦਾ ਹੈ, ਇਸ ਸੰਸਾਰ ਰੂਪੀ ਭਵਜਲ ਤੋਂ ਤੇ ਪਾਰ ਲੰਘ ਜਾਂਦਾ ਹੈ। ਤੇ ਸਾਧ ਸੰਗਤ, ਜਿਹਦੇ ਤੇ ਗੁਰੂ ਦੀ ਕਿਰਪਾ ਨਾ ਹੋਵੇ ਉਹ ਕੌਣ ਹੈ? ਉਹ ਹੈ ਜਿਹੜਾ ਇੱਥੇ ਆਮ ਰੌਲੇ ਰੱਪੇ ਝੇੜਿਆਂ ਦੇ ਵਿੱਚ ਖਚਤ ਹੋ ਕੇ ਰਹਿ ਜਾਏ, ਉਹ ਹੁੰਦਾ ਹੈ। ਸਾਧ ਸੰਗਤ, ਬਾਬਾ ਕੁਲਵੰਤ ਸਿੰਘ ਜੀ ਜਿਹੜੀ ਸੇਵਾ ਕਰ ਰਹੇ ਨੇ ਨਾ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ, ਉਹ ਬਹੁਤ ਵੱਡੀ ਸੇਵਾ ਹੈ। ਉਹ ਸੇਵਾ ਕੋਈ ਆਮ ਨਹੀਂ ਕਰ ਸਕਦਾ, ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਰਾਉਣ ਤਾਂ ਹੀ ਉਹ ਸੇਵਾ ਹੋ ਸਕਦੀ ਹੈ। ਬਾਬਾ ਕੁਲਵੰਤ ਸਿੰਘ ਜੀ ਨੇ ਖੁਦ ਦੱਸਿਆ, ਕਹਿੰਦੇ ਉਹ ਜਿਹੜੀ ਸੇਵਾ ਹੈ ਨਾ, ਉਹ ਕਿਸੇ ਬੰਦੇ ਦੇ ਵੱਸ ਦੀ ਗੱਲ ਨਹੀਂ, ਜੇ ਗੁਰੂ ਪਾਤਸ਼ਾਹ ਕਰਾਉਣ ਤਾਂ ਹੀ ਸੇਵਾ ਹੋ ਸਕਦੀ ਹੈ, ਨਹੀਂ ਉਹ ਸੇਵਾ ਕੋਈ ਨਹੀਂ ਕਰ ਸਕਦਾ। ਸਾਧ ਸੰਗਤ ਜੀਓ, ਬਾਬਾ ਕੁਲਵੰਤ ਸਿੰਘ ਜੀ ਕਹਿੰਦੇ ਇੱਕ ਵਾਰ ਮਨ ਦੇ ਵਿੱਚ ਆਇਆ ਵੀ ਬਾਜਾਂ ਵਾਲੇ ਸਤਿਗੁਰੂ ਜੀ, ਇਹ ਜਿਹੜੀ ਸੇਵਾ ਹੈ ਇਹ ਅਸੀਂ ਖੁਦ ਕਰਨੀ ਚਾਹੁੰਦੇ ਹਾਂ, ਮੈਂ ਖੁਦ ਕਰਨੀ ਹੈ ਸੇਵਾ, ਅੱਜ ਤੁਹਾਡੀ ਕਿਰਪਾ ਦੀ ਜਿਹੜੀ ਹੈ ਜ਼ਰੂਰਤ ਨਹੀਂ ਹੈ, ਅੱਜ ਇਹ ਸੇਵਾ ਜਿਹੜੀ ਹੈ ਅਸੀਂ ਖੁਦ ਕਰਨੀ ਹੈ। ਤੇ ਸਾਧ ਸੰਗਤ, ਇਹ ਸੇਵਾ ਕਰਨ ਦਾ ਖੁਦ ਮਨ ਬਣਾਇਆ ਤੇ ਦੋ ਸ੍ਰੀ ਸਾਹਿਬ ਵੀ ਨਹੀਂ ਚੱਕੀਆਂ ਗਈਆਂ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਫਿਰ ਹੁਣ ਕੀ ਇਰਾਦਾ ਹੈ? ਤੇ ਪਾਤਸ਼ਾਹ ਨੂੰ ਕਹਿੰਦੇ ਫਿਰ ਅਸੀਂ ਕਿਹਾ ਵੀ ਸਤਿਗੁਰੂ ਕਿਰਪਾ ਕਰੋ। ਭਾਵ ਕੀ ਜਿਹੜੀ ਕਿਰਪਾ ਹੈ ਨਾ ਗੁਰੂ ਦੀ, ਜਿਹੜੀ ਰਹਿਮਤ ਹੈ ਨਾ ਸਤਿਗੁਰੂ ਦੀ, ਉਹ ਗੁਰੂ ਅੱਗੇ ਅਰਦਾਸ ਕੀਤਿਆਂ, ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤਿਆਂ ਹੁੰਦੀ ਹੈ ਪਿਆਰਿਓ। ਗੁਰੂ ਦੀ ਜਿਹੜੀ ਕਿਰਪਾ ਹੈ, ਗੁਰੂ ਦੀ ਜਿਹੜੀ ਰਹਿਮਤ ਹੈ ਪਿਆਰਿਓ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ, ਫੇਰ ਹੀ ਕਿਰਪਾ ਹੁੰਦੀ ਹੈ, ਫੇਰ ਹੀ ਕਿਰਪਾ ਵਰਤਦੀ ਹੈ। ਪਿਆਰਿਓ, ਆਪਾਂ ਕਈ ਵਾਰੀ ਬੇਨਤੀਆਂ ਸਾਂਝੀਆਂ ਕੀਤੀਆਂ ਨੇ ਕਿ ਗੁਰੂ ਦੀ ਕਿਰਪਾ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਉਹ ਤਾਂ ਵਰਤਦੀ ਹੈ ਜੇ ਸਾਨੂੰ ਭਰੋਸਾ ਹੋਏਗਾ ਵੀ ਹਾਂ ਗੁਰੂ ਪਾਤਸ਼ਾਹ ਕਿਰਪਾ ਕਰਨਗੇ। ਜੇ ਸਾਡੇ ਕੋਲੇ ਉਲਾਂਭਾ ਨਾ ਹੋਇਆ, ਜੇ ਸਾਡੇ ਕੋਲੇ ਉਲਾਂਭਾ ਨਾ ਹੋਇਆ ਵੀ ਉਲਾਂਭਾ ਨਹੀਂ ਦੇਣਾ ਸਤਿਗੁਰ ਨੂੰ, ਉਲਾਂਭਾ ਨਹੀਂ ਦੇਣਾ ਪਾਤਸ਼ਾਹ ਨੂੰ, ਜੇ ਉਲਾਂਭਾ ਸਾਡੇ ਕੋਲ ਨਹੀਂ ਹੈ ਤਾਂ ਗੁਰੂ ਦੀ ਕਿਰਪਾ ਹੋਵੇਗੀ। ਨਿਸਵਾਰਥ ਹੋ ਕੇ ਸੇਵਾ ਕਰਨ ਵਾਲਿਆਂ ਤੇ ਕਿਰਪਾ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਉਹਨਾਂ ਤੇ ਜ਼ਰੂਰ ਵਰਤਦੀ ਹੈ ਜਿਹੜੇ ਗੁਰੂ ਦੇ ਹੋ ਜਾਂਦੇ ਨੇ, ਜਿਹੜੇ ਪਾਤਸ਼ਾਹ ਦੇ ਹੋ ਜਾਂਦੇ ਨੇ। ਸ਼ਸਤਰ ਵਸਤਰ ਜਿਹੜੇ ਨੇ ਇਹ ਗੁਰੂ ਕੇ ਨੇ, ਗੁਰੂ ਕੀ ਮੋਹਰ ਜਾਣ ਕੇ ਇਹਨਾਂ ਨੂੰ ਸਜਾਉਣਾ, ਆਪਣੇ ਤਨ ਪਿੰਡੇ ਤੇ ਧਾਰਨ ਕਰਨਾ। ਤੇ ਪਿਆਰਿਓ, ਇਹ ਕਿਸੇ ਦੇ ਦਿੱਤੇ ਹੋਏ ਨਹੀਂ, ਇਹ ਗੁਰੂ ਦੇ ਦਿੱਤੇ ਹੋਏ ਨੇ, ਇਹ ਬਾਜਾਂ ਵਾਲੇ ਦੇ ਦਿੱਤੇ ਹੋਏ ਨੇ। ਇਹ ਮਨ ਦੇ ਵਿੱਚ ਜ਼ਰੂਰ ਸੋਚਣਾ ਹੈ। ਗੁਰਮੁਖ ਪਿਆਰਿਓ, ਗੁਰੂ ਦੇ ਦਿੱਤੇ ਹੋਏ ਸ਼ਸਤਰਾਂ ਦੀ ਕਦਰ ਕਰਨੀ, ਵਸਤਰਾਂ ਨੂੰ ਪਹਿਨਣਾ, ਚੋਲਾ ਸਾਹਿਬ ਜਿਹੜਾ ਪਹਿਨਿਆ ਉਹਦੀ ਕਦਰ ਕਰਨੀ, ਗਲਤ ਕੰਮਾਂ ਦੇ ਵਿੱਚ ਇਹਦੀ ਵਰਤੋਂ ਨਹੀਂ ਕਰਨੀ ਪਿਆਰਿਓ। ਇਹ ਸਾਫ਼ ਸੁਥਰੀਆਂ ਜਿਹੀਆਂ ਕੁਝ ਗੱਲਾਂ ਨੇ ਜਿਨ੍ਹਾਂ ਦੀ ਸਾਨੂੰ ਪਾਲਣਾ ਕਰਨ ਦੀ ਜ਼ਰੂਰਤ ਹੈ। ਜੇ ਗੁਰੂ ਦੀ ਅਸਲ ਕਿਰਪਾ ਲੈਣੀ ਹੈ, ਗੁਰੂ ਵਰਗਾ ਤੇਜ ਪ੍ਰਤਾਪ ਲੈਣਾ, ਜੇ ਸਤਿਗੁਰ ਸੱਚੇ ਪਾਤਸ਼ਾਹ ਵਰਗੀ ਭਜਨ ਬੰਦਗੀ ਦਾ ਕਿਣਕਾ ਵੀ ਚਾਹੀਦਾ ਜੇ, ਤਾਂ ਇਹਨਾਂ ਗੱਲਾਂ ਨੂੰ ਸਮਝਣਾ ਪਏਗਾ। ਗੁਰੂ ਨੂੰ ਹਰ ਵਕਤ ਸਿਮਰਨਾ, ਗੁਰੂ ਨੂੰ ਚੇਤੇ ਕਰਨਾ, ਸਤਿਗੁਰ ਸੱਚੇ ਪਾਤਸ਼ਾਹ ਤੇ ਡੋਰੀ ਰੱਖ ਕੇ ਤੁਰਦੇ ਰਹਿਣਾ, ਤੇ ਫੇਰ ਸਤਿਗੁਰ ਫਤਿਹ ਕਰਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।